Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਸੁਖਪਾਲ ਖਹਿਰਾ ਤੇ ਸੀਐਮ bhagwant mann ਦਾ ਵੱਡਾ ਹਮਲਾ, ਗੁੱਸੇ 'ਚ ਸੁਣਾਈਆਂ ਖਰੀਆਂ ਖਰੀਆਂ। ਦਲਬੀਰ ਗੋਲਡੀ ਦੇ ਆਪ 'ਚ ਸ਼ਾਮਿਲ ਹੋਣ ਤੇ ਸੁਖਪਾਲ ਖਹਿਰਾ ਦਾ ਵੱਡਾ ਬਿਆਨ, ਕਿਹਾ ਗੋਲਡੀ ਵਰਗੇ ਬਹੁਤ ਦੋਗਲੇ ਆਉਣਗੇ ਤੇ ਜਾਣਗੇ। ਸਿੱਧੂ ਮੂਸੇਵਾਲਾ ਕਤਲ ਕੇਸ ਨਾਲ ਜੁੜੀ ਵੱਡੀ ਖਬਰ, ਸਾਰੇ ਮੁਲਜ਼ਮਾਂ ਖਿਲਾਫ ਦੋਸ਼ ਹੋਏ ਤੈਅ। ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਣ ਤੋਂ ਬਾਅਦ ਦਲਬੀਰ ਗੋਲਡੀ ਦਾ ਵੱਡਾ ਬਿਆਨ, ਕਰਤੇ ਵੱਡੇ ਖੁਲਾਸੇ। ਪੰਜਾਬ ਦੇ ਚੋਣ ਅਧਿਕਾਰੀ ਤੇ ਡਿਪਟੀ ਕਮਿਸ਼ਨਰਾਂ ਨੂੰ ਵੱਡੇ ਹੁਕਮ, ਕਿਹਾ ਚੋਣ ਜ਼ਾਬਤੇ ਦੀ ਉਲੰਘਣਾ ਅਤੇ ਫੇਕ ਨਿਊਜ਼ ਤੇ ਰੱਖੀ ਜਾਵੇ ਤਿੱਖੀ ਨਜ਼ਰ। ਪੰਜਾਬ 'ਚ ਸੁਹਾਵਣਾ ਬਣਿਆ ਰਹੇਗਾ ਮੌਸਮ, ਦੇਸ਼ ਭਰ 'ਚ ਲਗਾਤਾਰ ਬਰਫ਼ਬਾਰੀ ਜਾਰੀ। ਕਿਸਾਨਾਂ ਦਾ ਸ਼ੰਭੂ ਰੇਲਵੇ ਸਟੇਸ਼ਨ ਤੇ ਲਗਾਤਾਰ ਧਰਨਾ ਜਾਰੀ, ਸੌ ਟ੍ਰੇਨਾਂ ਹੋਈਆਂ ਰੱਦ। ਮੁੱਖ ਮੰਤਰੀ bhagwant mann ਨੇ ਸੁਖਪਾਲ ਸਿੰਘ ਖਹਿਰਾ ਤੇ ਵੱਡਾ ਹਮਲਾ ਬੋਲਿਆ ਹੈ। ਉਹਨਾਂ ਕਿਹਾ ਕਿ ਜਿਸ ਦਾ ਆਪਣਾ ਕੋਈ ਸਟੈਂਡ ਨਹੀਂ ਹੈ, ਉਹ ਦੂਜਿਆਂ ਨੂੰ ਦਲ ਬਦਲੂ ਦੱਸ ਰਹੇ ਹਨ, ਜਦਕਿ ਇਹ ਵੀ ਨਹੀਂ ਪਤਾ ਕਿ ਖਹਿਰਾ ਦੀ ਅਗਲੀ ਪਾਰਟੀ ਹੀ ਫੁੱਲ ਹੋ ਸਕਦੀ ਹੈ, ਕਿਉਂਕਿ ਇਹ ਬੋਲੀ ਵੀ ਉਹਨਾਂ ਦੀ ਹੀ ਬੋਲ ਰਹੇ ਹਨ। ਸੀਐਮ ਮਾਨ ਨੇ ਕਿਹਾ ਕਿ ਖਹਿਰਾ ਨੇ ਪਹਿਲਾਂ ਬਠਿੰਡਾ ਵਾਲਿਆਂ ਤੋਂ ਮੁਆਫੀ ਮੰਗੀ ਸੀ ਅਤੇ ਹੁਣ ਸੰਗਰੂਰ ਵਾਲਿਆਂ ਤੋਂ ਮੰਗਣੀ ਪਵੇਗੀ। ਉਹਨਾਂ ਨੇ ਕਿਹਾ ਕਿ ਸਾਡੀ ਲੜਾਈ ਖਹਿਰਾ ਨਾਲ ਨਹੀਂ, ਸਗੋਂ ਸਾਡੀ ਲੜਾਈ ਬੇਰੁਜ਼ਗਾਰੀ ਖਿਲਾਫ, ਨੌਜਵਾਨਾਂ ਨੂੰ ਕੰਮ ਦੇਣ, ਬਿਜਲੀ, ਪਾਣੀ ਅਤੇ ਖੇਤੀ ਨੂੰ ਲਾਹੇਵੰਦ ਧੰਦਾ ਬਣਾਉਣ ਦੀ ਹੈ। ਪਰ ਕੇਂਦਰ ਸਰਕਾਰ ਨੇ ਆਮ ਆਦਮੀ ਪਾਰਟੀ ਨੂੰ ਡੇਗਣ ਦਾ ਪੂਰਾ ਜ਼ੋਰ ਲਾਇਆ ਹੋਇਆ ਹੈ। ਆਮ ਆਦਮੀ ਪਾਰਟੀ ਦੀ ਜਿੱਤ ਰੋਕਣ ਲਈ ਹੀ ਅਰਵਿੰਦ ਕੇਜਰੀਵਾਲ ਨੂੰ ਅੰਦਰ ਕੀਤਾ ਗਿਆ ਹੈ। ਸੀਐਮ ਮਾਨ ਨੇ ਕਿਹਾ ਕਿ ਖੁਸ਼ੀ ਹੈ ਕਿ ਗੋਲਡੀ ਦੇ ਰੂਪ ਵਿੱਚ ਅਜਿਹਾ ਨੌਜਵਾਨ ਮੁੰਡਾ ਮਿਲਿਆ ਹੈ, ਜਿਸ ਨੂੰ ਬੋਲਣ ਦਾ ਸਲੀਕਾ ਹੈ ਤੇ ਲੋਕਾਂ ਨਾਲ ਰਾਬਤਾ ਕਾਇਮ ਕਰਨਾ ਚਾਹੁੰਦਾ ਹੈ ਅਤੇ ਲੋਕਾਂ ਨਾਲ ਰਾਬਤਾ ਕਾਇਮ ਕਰਨਾ ਆਉਂਦਾ ਹੈ। ਇਸ ਨਾਲ ਸਾਨੂੰ ਬਹੁਤ ਬਲ ਮਿਲੇਗਾ। ਕਾਂਗਰਸ ਦੇ ਸੰਗਰੂਰ ਤੋਂ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਨੇ ਦਲਵੀਰ ਗੋਲਡੀ ਨੂੰ ਲੈ ਕੇ ਸਰਕਾਰ ਬਾਰੇ ਵੱਡਾ ਬਿਆਨ ਦਿੱਤਾ ਹੈ। ਸੁਖਪਾਲ ਖਹਿਰਾ ਨੇ ਕਿਹਾ ਕਿ ਹੁਣ ਸੰਗਰੂਰ ਦੀ ਜੰਗ ਸ਼ੁਰੂ ਹੋ ਗਈ ਹੈ। ਗੋਲਡੀ ਵਰਗੇ ਕਈ ਧੋਖੇਬਾਜ਼ ਆਉਣਗੇ ਤੇ ਚਲੇ ਜਾਣਗੇ। ਉੱਪਰੋਂ ਤੇ ਹੇਠਾਂ ਦੀਆਂ ਸਰਕਾਰਾਂ ਉਪਰਾਲੇ ਕਰਾ ਰਹੀਆਂ ਹਨ, ਪਰ ਮੈਂ ਸਮਝਦਾ ਹਾਂ ਕਿ ਮੇਰਾ ਦਰਵਾਜ਼ਾ ਸੰਗਰੂਰ ਦੇ ਆਮ ਲੋਕਾਂ ਦੇ ਹੱਥ ਹੈ। ਤੁਸੀਂ ਮੇਰੇ ਭਵਿੱਖ ਦਾ ਫੈਸਲਾ ਕਰੋਗੇ। ਉਹਨਾਂ ਨੇ ਦੋਸ਼ ਲਾਇਆ ਕਿ ਗੋਲਡੀ ਨੂੰ ਧਮਕੀਆਂ ਦੇ ਕੇ ਲਿਜਾਇਆ ਗਿਆ ਹੈ। ਸੀਐਮ ਮਾਨ ਨੇ ਗੋਲਡੀ ਦੀ ਮਲਟੀਪਲ ਇਨਕੁਆਇਰੀ ਦੀਆਂ ਫਾਈਲਾਂ ਖੋਲ੍ਹ ਦਿੱਤੀਆਂ ਹਨ। ਇਸ ਦੇ ਨਾਲ ਹੀ ਸੁਖਪਾਲ ਖਹਿਰਾ ਨੇ ਮੁੱਖ ਮੰਤਰੀ bhagwant mann ਦੀ ਆਲੋਚਨਾ ਕਰਦਿਆਂ ਕਿਹਾ ਕਿ ਸੰਗਰੂਰ ਤੋਂ ਮੁੱਖ ਮੰਤਰੀ ਨੇ ਆਪਣੀ ਪਾਰਟੀ ਦੀ ਹਾਰ ਸਵੀਕਾਰ ਕਰ ਲਈ ਹੈ, ਇਸ ਲਈ ਦਲਵੀਰ ਗੋਲਡੀ ਦੀ ਲੋੜ ਪਈ ਹੈ। ਪੰਜਾਬ ਵਿੱਚ ਸਰਕਾਰ ਭਾਜਪਾ ਨਾਲ ਮਿਲ ਕੇ ਕੰਮ ਕਰ ਰਹੀ ਹੈ। ਉਹਨਾਂ ਨੇ ਦੋਸ਼ ਲਾਇਆ ਕਿ ਦਲਵੀਰ ਸਿੰਘ ਗੋਲਡੀ ਨੂੰ ਵਿਜੀਲੈਂਸ ਦੀ ਜਾਂਚ ਦਾ ਡਰ ਦੇ ਕੇ ਆਪ ਵਿੱਚ ਸ਼ਾਮਿਲ ਕਰਵਾਇਆ ਗਿਆ ਹੈ। ਸਿੱਧੂ ਮੂਸੇਵਾਲਾ ਕੇਸ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਖਬਰ ਹੈ ਕਿ ਸਾਰੇ ਮੁਲਜ਼ਮਾਂ ਖਿਲਾਫ ਦੋਸ਼ ਤੈਅ ਹੋ ਗਏ ਹਨ। ਸਿੱਧੂ ਮੂਸੇਵਾਲਾ ਦੇ ਪਰਿਵਾਰ ਦੇ ਵਕੀਲ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਪੰਦਰਾਂ ਮਈ ਤੋਂ ਕੋਰਟ ਵਿੱਚ ਟ੍ਰਾਇਲ ਸ਼ੁਰੂ ਹੋ ਜਾਵੇਗੀ। ਦੱਸ ਦਈਏ ਕਿ ਮੂਸੇਵਾਲਾ ਕੇਸ ਵਿੱਚ ਹੁਣ ਤੱਕ ਕਾਫੀ ਸੁਣਵਾਈਆਂ ਹੋ ਚੁੱਕੀਆਂ ਹਨ। ਇਕੱਤੀ ਦੋਸ਼ੀਆਂ ਖਿਲਾਫ ਦੋਸ਼ ਪੱਤਰ ਦਾਖਲ ਕੀਤੇ ਗਏ ਹਨ। ਪੁਲਿਸ ਵੱਲੋਂ ਦੋਸ਼ ਤੈਅ ਕਰਾਉਣ ਵਿੱਚ ਕਾਫੀ ਸਮਾਂ ਲੱਗ ਗਿਆ, ਪਰ ਹੁਣ ਪਰਿਵਾਰ ਨੂੰ ਆਸ ਬੱਝੀ ਹੈ। ਮੂਸੇਵਾਲੇ ਦੇ ਪਿਤਾ ਨੇ ਸੋਸ਼ਲ ਮੀਡੀਆ ਰਾਹੀਂ ਆਪਣੀ ਆਵਾਜ਼ ਪਹੁੰਚਾਈ ਹੈ ਕਿ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਸਿੱਧੂ ਮੂਸੇਵਾਲੇ ਦੇ ਫੈਨਸ ਅੱਜ ਵੀ ਇਨਸਾਫ ਦੀ ਮੰਗ ਕਰ ਰਹੇ ਹਨ। ਮਾਨਸਾ ਸੈਸ਼ਨ ਕੋਰਟ ਵਿੱਚ ਕੇਸ ਸੰਬੰਧੀ ਸੁਣਵਾਈ ਹੋਈ, ਜਿਸ ਵਿੱਚ ਦੋਸ਼ ਤੈਅ ਕੀਤੇ ਗਏ ਹਨ। ਹੁਣ ਜਲਦ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ। ਕਾਂਗਰਸ ਤੋਂ ਅਸਤੀਫਾ ਦੇਣ ਤੋਂ ਬਾਅਦ ਦਲਬੀਰ ਸਿੰਘ ਗੋਲਡੀ ਨੇ ਮੁੱਖ ਮੰਤਰੀ bhagwant mann ਦੀ ਅਗਵਾਈ ਵਿੱਚ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ। ਇਸ ਮੌਕੇ ਗੋਲਡੀ ਨੇ ਕਿਹਾ ਕਿ ਮੁੱਖ ਮੰਤਰੀ ਦਾ ਬੜੱਪਣ ਹੈ ਕਿ ਚੋਣਾਂ ਖਿਲਾਫ ਲੜਨ ਵਾਲੇ ਨੂੰ ਉਹਨਾਂ ਨੇ ਆਪਣੇ ਬਰਾਬਰ ਬਿਠਾ ਕੇ ਪਾਰਟੀ ਵਿੱਚ ਸ਼ਾਮਿਲ ਕੀਤਾ ਹੈ ਅਤੇ ਉਹਨਾਂ ਕਿਹਾ ਕਿ ਪਾਰਟੀ ਮੇਰੀ ਜਿੱਥੇ ਵੀ ਡਿਊਟੀ ਲਗਾਵੇਗੀ, ਮੈਂ ਨਿਭਾਵਾਂਗਾ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੈਂ ਕਾਂਗਰਸ ਛੱਡੀ ਨਹੀਂ, ਸਗੋਂ ਮੈਨੂੰ ਕੱਢਿਆ ਗਿਆ ਹੈ। ਜਿਹੜੇ ਢਾਈ ਸਾਲ ਮੂੰਹ ਲੁਕੋਈ ਫਿਰਦੇ ਰਹੇ, ਉਹ ਅਚਾਨਕ ਆ ਕੇ ਟਿਕਟਾਂ ਲੈ ਗਏ, ਜਦਕਿ ਮਿਹਨਤ ਕਰਨ ਵਾਲੇ ਸਿਰਫ ਮਿਹਨਤ ਹੀ ਕਰਦੇ ਰਹਿ ਗਏ। ਸੁਖਪਾਲ ਖਹਿਰਾ ਦਾ ਬਿਆਨ ਕਿ ਜੇਲ੍ਹ ਵਿੱਚ ਰਹਿੰਦੇ ਹੋਏ ਬਾਜਵਾ ਤੇ ਰਾਜਾ ਵੜਿੰਗ ਨੇ ਕਿਹਾ ਸੀ ਕਿ ਤੁਹਾਨੂੰ ਸੰਗਰੂਰ ਤੋਂ ਚੋਣ ਲੜਾਵਾਂਗੇ, ਪਰ ਇਸ ਦੇ ਬਾਵਜੂਦ ਮੈਨੂੰ ਧੋਖੇ ਵਿੱਚ ਰੱਖਿਆ ਗਿਆ। ਦੋ ਹਜ਼ਾਰ ਬਾਈ ਵਿੱਚ ਵੀ ਜਿਮਨੀ ਚੋਣ ਮੇਰੇ ਤੋਂ ਧੱਕੇ ਨਾਲ ਲੜਾਈ ਗਈ। ਗੱਲ ਟਿਕਟ ਦੀ ਨਹੀਂ, ਸਗੋਂ ਸੈਲਫ ਰਿਸਪੈਕਟ ਦੀ ਹੈ। ਪੰਜਾਬ ਦੇ ਮੁੱਖ ਚੋਣ ਅਧਿਕਾਰੀ ਸੀਵਨ ਸੀ ਨੇ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੀਆਂ ਤਿਆਰੀਆਂ ਦਾ ਜਾਇਜ਼ਾ ਲੈਣ ਲਈ ਸੂਬੇ ਦੇ ਸਾਰੇ ਡਿਪਟੀ ਕਮਿਸ਼ਨਰਾਂ, ਜ਼ਿਲ੍ਹਾ ਚੋਣ ਅਧਿਕਾਰੀ, ਪੁਲਿਸ ਕਮਿਸ਼ਨਰਾਂ ਅਤੇ ਐਸਐਸਪੀ ਨਾਲ ਵੀਡੀਓ ਕਾਨਫਰੰਸਿੰਗ ਰਾਹੀਂ ਮੀਟਿੰਗ ਕੀਤੀ। ਮੀਟਿੰਗ ਦੌਰਾਨ ਸੀਵਨ ਸੀ ਨੇ ਪੋਲਿੰਗ ਸਟੇਸ਼ਨਾਂ ਉੱਤੇ ਪ੍ਰਬੰਧਾਂ, ਪੋਲਿੰਗ ਸਟਾਫ ਦੀ ਤਾਇਨਾਤੀ, ਸੰਵੇਦਨਸ਼ੀਲ ਮੈਪਿੰਗ, ਵੋਟਰ ਐਜੂਕੇਸ਼ਨ ਅਤੇ ਇਲੈਕਟੋਰਲ ਗਤੀਵਿਧੀਆਂ, ਵੈਬਸਾਈਟਿੰਗ, ਸੀਆਰਪੀਐਫ ਦੀ ਤਾਇਨਾਤੀ, ਸੰਚਾਰ ਯੋਜਨਾ ਅਤੇ ਅੰਤਰਰਾਜੀ ਸਰਹੱਦਾਂ ਉੱਤੇ ਸੁਰੱਖਿਆ ਪ੍ਰਬੰਧਾਂ ਦੇ ਨਾਲ-ਨਾਲ ਸੂਬੇ ਵਿੱਚ ਸੁਤੰਤਰ ਅਤੇ ਨਿਰਪੱਖ ਚੋਣਾਂ ਕਰਵਾਉਣ ਲਈ ਕਾਨੂੰਨੀ ਵਿਵਸਥਾ ਦੀ ਸਥਿਤੀ ਦਾ ਜਾਇਜ਼ਾ ਲਿਆ। ਮੀਟਿੰਗ ਦੌਰਾਨ ਵੱਖ-ਵੱਖ ਗਤੀਵਿਧੀਆਂ ਜਿਵੇਂ ਕਿ ਚੋਣ ਪਹਿਚਾਣ ਪੱਤਰ, ਵੋਟਰਾਂ ਦੀ ਜਾਣਕਾਰੀ, ਵੈਬਸਾਈਟਿੰਗ, ਈਵੀਐਮ ਸਟੋਰੇਜ ਅਤੇ ਟਰਾਂਸਪੋਰਟਿੰਗ, ਫੇਕ ਨਿਊਜ਼ ਦੀ ਜਾਂਚ, ਸੰਵੇਦਨਸ਼ੀਲ ਪੋਲਿੰਗ ਖੇਤਰਾਂ ਦੀ ਪਛਾਣ, ਹੋਰ ਮਾਡਲ ਪੋਲਿੰਗ ਬੂਥਾਂ ਦੀ ਸਥਾਪਨਾ, ਕਾਨੂੰਨ ਅਤੇ ਵਿਵਸਥਾ ਦੀ ਸਥਿਤੀ ਦਾ ਜਾਇਜ਼ਾ ਅਤੇ ਹਰੇਕ ਜ਼ਿਲ੍ਹੇ ਤੋਂ ਤਿਆਰੀਆਂ ਸੰਬੰਧੀ ਜਾਣਕਾਰੀ ਲਈ ਗਈ ਅਤੇ ਸਾਰੇ ਡਿਪਟੀ ਕਮਿਸ਼ਨਰਾਂ, ਪੁਲਿਸ ਕਮਿਸ਼ਨਰਾਂ ਅਤੇ ਐਸਐਸਪੀ ਨੂੰ ਵੱਡੇ ਹੁਕਮ ਜਾਰੀ ਕੀਤੇ ਗਏ। ਪਿਛਲੇ ਚੌਵੀ ਘੰਟਿਆਂ ਦੌਰਾਨ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ 'ਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਈ ਹੈ ਤੇ ਕੁਝ ਥਾਵਾਂ ਤੇ ਭਾਰੀ ਬਰਫ਼ਬਾਰੀ ਹੋਈ ਹੈ। ਅਰੁਣਾਚਲ ਪ੍ਰਦੇਸ਼ ਤੇ ਉੱਤਰਾਖੰਡ ਵਿੱਚ ਵੱਖ-ਵੱਖ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਤੇ ਬਰਫ਼ਬਾਰੀ ਹੋਈ ਹੈ। ਉੱਤਰੀ ਪੰਜਾਬ, ਉੱਤਰੀ ਹਰਿਆਣਾ, ਸਿੱਕਮ, ਵਿਦਰਭ ਤੇ ਤੇ ਦੱਖਣੀ ਛੱਤੀਸਗੜ੍ਹ 'ਚ ਹਲਕੀ ਤੋਂ ਦਰਮਿਆਨੀ ਬਾਰਿਸ਼ ਨਾਲ ਮੀਂਹ ਪਿਆ ਸੀ। ਅਤੇ ਹੁਣ ਮੌਸਮ ਵਿਭਾਗ ਮੁਤਾਬਿਕ ਅਗਲੇ ਚੌਵੀ ਘੰਟਿਆਂ ਲਈ ਅਲਰਟ ਜਾਰੀ ਕੀਤਾ ਗਿਆ ਹੈ। ਮੌਸਮ ਵਿਭਾਗ ਨੇ ਪੰਜਾਬ ਦੇ ਉੱਤਰੀ ਹਿੱਸਿਆਂ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਤੇ ਗਰਜ ਨਾਲ ਗੜੇ ਗੜੇਮਾਰੀ ਦੀ ਸੰਭਾਵਨਾ ਜਤਾਈ ਹੈ। ਉੱਤਰੀ ਹਰਿਆਣਾ ਤੇ ਉੱਤਰੀ ਪੱਛਮੀ ਰਾਜਸਥਾਨ 'ਚ ਹਲਕੀ ਬਾਰਿਸ਼ ਤੇ ਗਰਜ ਦੀ ਸੰਭਾਵਨਾ ਹੈ। ਕੇਰਲ ਤੇ ਦੱਖਣੀ ਤਾਮਿਲਨਾਡੂ 'ਚ ਹਲਕੀ ਬਾਰਿਸ਼ ਹੋ ਸਕਦੀ ਹੈ। ਕਿਸਾਨ ਮਜ਼ਦੂਰਾਂ ਦੀਆਂ ਮੰਗਾਂ ਦੇ ਚੱਲਦਿਆਂ ਜਿੱਥੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਸੰਘਰਸ਼ ਅਠੱਤਰਵੇਂ ਦਿਨ ਅੰਦਰ ਪ੍ਰਵੇਸ਼ ਹੋ ਚੁੱਕਾ ਹੈ, ਉੱਥੇ ਹੀ ਚੌਦ੍ਹਵੇਂ ਦਿਨ ਹਰਿਆਣਾ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਕਿਸਾਨਾਂ ਨੂੰ ਰਿਹਾਅ ਕਰਵਾਉਣ ਲਈ ਸ਼ੰਭੂ ਰੇਲਵੇ ਸਟੇਸ਼ਨ ਚੌਦ੍ਹਵੇਂ ਦਿਨ ਵੀ ਪੂਰੀ ਤਰ੍ਹਾਂ ਜਾਮ ਰਿਹਾ। ਸ਼ੰਭੂ ਰੇਲਵੇ ਸਟੇਸ਼ਨ ਉੱਤਰੀ ਭਾਰਤ ਦਾ ਅਹਿਮ ਰੇਲਵੇ ਟਰੈਕ ਹੈ। ਇਸ ਦੇ ਚੌਦਾਂ ਦਿਨਾਂ ਤੋਂ ਜਾਮ ਹੋਣ ਕਾਰਨ ਪਟਿਆਲਾ, ਲੁਧਿਆਣਾ ਤੇ ਸਮੁੱਚੇ ਜ਼ਿਲ੍ਹਿਆਂ ਅੰਦਰ ਕਰੋੜਾਂ ਅਰਬਾਂ ਦੇ ਬਿਜ਼ਨਸ ਦਾ ਨੁਕਸਾਨ ਹੋ ਰਿਹਾ ਹੈ। ਜਾਣਕਾਰੀ ਅਨੁਸਾਰ ਰੇਲਵੇ ਵਿਭਾਗ ਨੇ ਇਸ ਸੰਬੰਧੀ ਕਿਸਾਨਾਂ ਨਾਲ ਮੀਟਿੰਗ ਕੀਤੀ ਹੈ, ਪਰ ਹਰਿਆਣਾ ਪੁਲਿਸ ਦੀ ਅੜੀ ਕਾਰਨ ਗੱਲਬਾਤ ਸਿਰੇ ਨਹੀਂ ਚੜ੍ਹ ਸਕੀ। ਉੱਥੇ ਹੀ ਕਿਸਾਨ ਇਸ ਗੱਲ ਨੂੰ ਲੈ ਕੇ ਰੋਸ 'ਚ ਹਨ ਕਿ ਜਦੋਂ ਤੱਕ ਹਰਿਆਣਾ ਪੁਲਿਸ ਉਹਨਾਂ ਦੇ ਕਿਸਾਨਾਂ ਨੂੰ ਰਿਹਾਅ ਨਹੀਂ ਕਰਦੀ, ਉਦੋਂ ਤੱਕ ਰੇਲਵੇ ਟਰੈਕ ਖਾਲੀ ਨਹੀਂ ਹੋਵੇਗਾ। ਟਰੈਕ ਜਾਮ ਹੋਣ ਕਾਰਨ ਸੌ ਤੋਂ ਵੱਧ ਗੱਡੀਆਂ ਨੂੰ ਰੱਦ ਕਰਨਾ ਪਿਆ ਹੈ ਤੇ ਉਹਨਾਂ ਦੇ ਰੂਟ ਬਦਲਣੇ ਪਏ ਹਨ। ਆਗੂਆਂ ਨੇ ਕਿਹਾ ਕਿ ਦੇਸ਼ ਦੀਆਂ ਮਾਤਾਵਾਂ ਬੀਬੀਆਂ ਵੱਲੋਂ ਮੋਰਚੇ ਦੀ ਅਗਵਾਈ ਆਪਣੇ ਹੱਥਾਂ ਵਿੱਚ ਲੈਣ ਤੋਂ ਬਾਅਦ ਮੋਰਚਾ ਹੋਰ ਵੀ ਬੁਲੰਦੀਆਂ ਨੂੰ ਛੂਹ ਰਿਹਾ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਲਗਾਤਾਰ ਪਿੰਡ ਪੱਧਰ ਤੇ ਲਾਮਬੱਧ ਕਰਕੇ ਅੰਦੋਲਨ 'ਚ ਜੀ ਤੋੜ ਮਿਹਨਤ ਕਰਕੇ ਅੰਦੋਲਨ 'ਚ ਵੱਡਾ ਯੋਗਦਾਨ ਪਾਇਆ ਜਾ ਰਿਹਾ ਹੈ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਜਿਨ੍ਹਾਂ ਦਾ ਇਹ ਬਿਆਨ ਹੈ, ਉਹਨਾਂ ਨੂੰ ਤਾਂ ਖੈਰ ਇਸ ਕੰਮ ਬਾਰੇ ਬੋਲਣਾ ਨਹੀਂ ਚਾਹੀਦਾ। ਉਹਨਾਂ ਤੇ ਫਿਰ ਛੇ ਸੱਤ ਵਾਰੀ ਕਿਹਨੇ ਪ੍ਰੈਸ਼ਰ ਪਾਇਆ ਸੀ? ਹੁਣ ਤਾਂ ਉਹ ਦੂਹਰ ਵੀ ਕਰਨ ਲੱਗੇ ਵੀ ਕਾਂਗਰਸ 'ਚ ਮੈਂ ਦੂਜੀ ਵਾਰ ਆਇਆ, ਸਾਡੀ ਪਾਰਟੀ 'ਚੋਂ ਤੋੜ ਕੇ ਲੈ ਗਏ ਬੰਦੇ, ਪਾਰਟੀ 'ਚ ਫੁੱਟ ਪਾ ਕੇ ਪਾਰਟੀ ਦਾ ਨਾਂ ਰੱਖਿਆ ਸੀ Punjabi Ekta ਪਾਰਟੀ, ਏਕਤਾ ਤੋੜ ਕੇ ਗਏ ਸੀਗੇ, ਠੀਕ ਹੈ ਨਾ। ਸੋ ਉਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਹੱਕ ਨਹੀਂ, ਕੋਈ ਕਿਸੇ ਕਿਸਮ ਦਾ। ਸਾਡੀ ਪਾਰਟੀ ਜਿਹੜੀ ਹੈ ਜਾਂ ਮੇਰੀ ਸਰਕਾਰ ਜਿਹੜੀ ਹੈ, ਇਹ ਕੋਈ ਬੀਜੇਪੀ ਇਦਾਂ ਕਰ ਸਕਦੀ ਹੈ ਕਿ ਈਡੀ ਭੇਜ ਦਿਓ ਪਹਿਲਾਂ, ਫਿਰ ਜਾਂ ਤਾਂ ਇਲੈਕਟ੍ਰਿਕ ਬੌਂਡ ਦੇ ਦੇ ਜਾਂ ਪਾਰਟੀ ਸ਼ਾਮਲ ਹੋ ਜਾ। ਇਹ ਬੀਜੇਪੀ ਦਾ ਕਲਚਰ ਹੋ ਸਕਦਾ ਹੈ। ਇੱਥੋਂ ਇਹ ਸਿੱਧ ਹੁੰਦਾ ਹੈ ਕਿ ਸ਼ਾਇਦ ਖਹਿਰਾ ਸਾਹਿਬ ਅਗਲੀ, ਕਿਉਂਕਿ ਬੋਲੀ ਤਾਂ ਉਹਨਾਂ ਦੀ ਬੋਲ ਰਹੇ ਹੈ, ਇਹਦਾ ਮਤਲਬ ਅਗਲੀ ਪਾਰਟੀ ਉਹਨਾਂ ਦੀ ਫੁੱਲ ਵੀ ਹੋ ਸਕਦਾ ਹੈ ਕਮਲ ਦਾ। ਸੋ ਇਹ ਸਭ ਅਫਵਾਹਾਂ ਨੇ, ਕੋਈ ਕਿਸੇ ਕਿਸਮ ਦਾ ਨਾ ਤਾਂ ਗੋਲਡੀ ਤੇ ਕੋਈ ਇਲਜ਼ਾਮ ਹੈ, ਨਾ ਹੀ ਕੋਈ ਜੇ ਇਲਜ਼ਾਮ ਹੁੰਦਾ ਅਸੀਂ ਹੁਣ ਤੱਕ ਤਾਂ ਅਸੀਂ ਆਪਣੇ ਵਾਲਿਆਂ ਦੇ ਵੀ ਚੈੱਕ ਕਰ ਲਏ, ਸਾਡੇ ਤਿੰਨ ਤਿੰਨ ਬੰਦਿਆਂ ਤੇ ਇਲਜ਼ਾਮ ਲੱਗੇ ਤੇ ਅਸੀਂ ਉਹਨਾਂ ਤੇ ਐਕਸ਼ਨ ਲੈ ਲਿਆ। ਸੋ ਇਸ ਤਰ੍ਹਾਂ ਦੀ ਕੋਈ ਸਾਡੇ ਕੋਲ ਨਾ ਇਨਫੋਰਮੇਸ਼ਨ ਹੈ ਤੇ ਨਾ ਹੀ ਲਾਲਚ ਜਾਂ ਕੋਈ ਡਰਾਵਾ। ਮੈਂ ਮੈਂ ਇਹ ਕਹੂੰਗਾ ਕਿ ਇਸ ਮਾਮਲੇ 'ਚ ਤਾਂ ਕਿ ਗੋਲਡੀ ਨੇ ਪਾਰਟੀ ਨਹੀਂ ਛੱਡੀ, ਪਾਰਟੀ ਨੇ ਗੋਲਡੀ ਛੱਡਿਆ ਅਸਲ 'ਚ, ਕਿਉਂਕਿ ਇੰਨੀ ਮਿਹਨਤ ਕਰਨ ਵਾਲੇ ਮੁੰਡੇ ਜੇ ਪਾਰਟੀ ਜਿਹੜੀ ਉਹਨਾਂ ਦੀ ਪਰਵਾਹ ਨਹੀਂ ਕਰੂਗੀ, ਫਿਰ ਤੁਸੀਂ ਅੱਗੇ ਕਿਵੇਂ ਵਧੋਗੇ ਜੀ? ਇਹੋ ਜਿਹੇ ਤਾਂ ਚਾਹੀਦੇ, ਹਰ ਪਾਰਟੀ ਨੂੰ ਚਾਹੀਦੇ ਆ ਜਿਹੜੇ ਵਧੀਆ ਸਪੀਕਰ ਹੋਣ, ਵਧੀਆ ਬੁਲਾਰੇ ਹੋਣ, ਮਿਹਨਤੀ ਹੋਣ, ਲੋਕਾਂ ਕੋਲੇ ਕੰਮ, ਲੋਕਾਂ ਦੇ ਕੰਮ ਕਰਵਾਉਣੇ ਆਉਂਦੇ ਹੋਣ, ਤੇ ਇਹੋ ਜਿਹੇ ਤਾਂ ਕਿੱਥੋਂ ਮਿਲਦੇ ਨੇ ਇਹੋ ਜਿਹੇ? ਪਰ ਉਹਨਾਂ ਦਾ ਆਪਾਂ ਨੂੰ ਪਤਾ ਹੀ ਹੈ ਕਾਂਗਰਸ ਦਾ, ਸੰਗਰੂਰ ਵਾਲੇ ਨੂੰ ਅਨੰਦਪੁਰ ਸਾਹਿਬ ਆ, ਭੇਜਤਾ, ਖਡੂਰ ਵਾਲੇ ਨੂੰ ਸੰਗਰੂਰ ਭੇਜਤਾ ਹੈ ਜੀ, ਤੇ ਬਠਿੰਡੇ ਵਾਲੇ ਨੂੰ ਲੁਧਿਆਣੇ ਭੇਜਤਾ। ਬਾਜਵਾ ਸਾਹਿਬ ਕਹਿੰਦੇ ਮੈਂ ਗੁਰਦਾਸਪੁਰ ਤੋਂ ਕਿਰਾਏ ਤੇ ਘਰ ਲੈਣਾ ਇੱਥੇ ਲੁਧਿਆਣੇ, ਤਾਂ ਕਿ ਰਾਜਾ ਵੜਿੰਗ ਜਿੱਤ ਨਾ ਜਾਵੇ, ਮੈਂ ਦੇਖੂੰਗਾ ਆਪਦਾ ਸਾਰਾ, ਆਪਦੀ ਦੇਖ ਰੇਖ ਦੇ ਵਿੱਚ ਸਾਰਾ ਕਰੂੰਗਾ ਕੰਮ। ਇਹਨਾਂ ਦਾ ਆਪਸ 'ਚ ਨਹੀਂ ਪਤਾ ਲੱਗਦਾ ਕੌਣ ਕਿਹਨੂੰ ਹਰਾਈ ਜਾਂਦਾ, ਕੌਣ ਕਿਹਨੂੰ ਜਿਤਾਈ ਜਾਂਦਾ। ਸੋ ਛੱਡੋ ਪਰੇ, ਇੰਨਾ ਇੰਨਾ ਟਾਈਮ ਸਵਾਲ ਪੁੱਛਣ ਤੇ ਲਾਤਾ। ਖਹਿਰਾ ਸਾਹਿਬ ਦੇ ਕਹਿਣ ਨਾਲ ਵੀ ਕਿੰਨੀਆਂ ਵੋਟਾਂ ਪੈ ਗਈਆਂ, ਇਹ ਇਹ ਕੋਈ ਕ੍ਰਾਈਟੇਰੀਆ ਨਹੀਂ। ਖਹਿਰਾ ਸਾਹਿਬ ਇਹ ਕਹਿੰਦੇ ਰਹੇ ਨੇ ਕਿ ਸ਼ਾਹਕੋਟ ਤੋਂ ਉੱਨੀ ਸੌ ਵੋਟਾਂ ਪਈਆਂ ਆਮ ਆਦਮੀ ਪਾਰਟੀ ਨੂੰ ਜਦੋਂ ਬਾਈ ਇਲੈਕਸ਼ਨ ਹੋਈ ਸੀ, ਜਦੋਂ ਸ਼ਾਹਕੋਟ, ਕਹਿੰਦੇ ਉੱਨੀ ਸੌ ਵੋਟਾਂ ਵਾਲੀ ਪਾਰਟੀ 'ਚ ਮੈਂ ਥੋੜੀ ਦੁਬਾਰੇ ਜਾਊਂਗਾ। ਕੋਈ ਸਵਾਲ ਪੁੱਛ ਲਿਆ ਹੋਣਾ ਤੇ ਉਹਨਾਂ ਨੂੰ ਹੁਣ ਪੁੱਛ ਲਿਓ ਕਿ ਹੁਣ ਜਿਹੜਾ ਜਦੋਂ ਇਹ ਪਿਛਲੀ ਵਾਰ ਬਠਿੰਡੇ ਤੋਂ ਆਏ ਸੀਗੇ, ਉੱਨੀ ਹਜ਼ਾਰ ਵੋਟ ਵੀ ਨਹੀਂ ਪਈ ਸੀ ਹੈ ਜੀ। ਜਦੋਂ ਬਠਿੰਡੇ ਤੋਂ ਆਏ ਸੀ, ਬਠਿੰਡੇ ਵਾਲਿਆਂ ਤੋਂ ਮਾਫੀ ਮੰਗੀ ਕਿ ਮੈਂ ਇੱਥੇ ਗਲਤ ਆ। ਹੁਣ ਚਾਰ ਜੂਨ ਨੂੰ ਸੰਗਰੂਰ ਵਾਲਿਆਂ ਤੋਂ ਮੰਗਣੀ ਪਊਗੀ। ਸੋ ਇਹ ਮਤਲਬ ਇਹ ਸਿਰਫ ਤੇ ਸਿਰਫ ਨਿੱਜੀ ਕਿੜਾਂ ਕੱਢਣ ਨੂੰ ਆਏ ਨੇ। ਮੇਰੇ ਵਿਰੁੱਧ ਲੱਗ ਜੂ ਕੱਲ ਪਰਸੋਂ ਤੋਂ ਬੋਲਣ, ਬਸ ਮੇਰੇ ਪਰਿਵਾਰ ਤੇ ਨਿੱਜੀ ਕਰੂਗਾ, ਠੀਕ ਹੈ ਨਾ। ਸੋ ਇਹ ਨਹੀਂ ਪਤਾ, ਪਾਰਟੀ ਨੂੰ ਨਹੀਂ ਪਤਾ ਕਿ ਕੀ ਬੋਲੀ ਜਾਂਦਾ, ਕੌਣ ਹੈ, ਕੀ ਹੈ। ਸੋ ਸ਼ਾਇਦ ਪਹਿਲੀ ਜੁਆਇਨਿੰਗ ਹੈ, ਆ ਦੇਖੋ ਆਪਣੀ ਜੁਆਇਨਿੰਗ ਇੰਨਾ ਸ਼ਾਨਦਾਰ ਹਾਲ ਹੈ, ਹੈ ਨਾ, ਮੀਡੀਆ ਬੁਲਾਇਆ ਹੈ, ਸਾਰਾ ਪ੍ਰੋਪਰ ਪ੍ਰਬੰਧ ਕਰਕੇ ਪਰਿਵਾਰ ਸਮੇਤ ਆਏ ਆ, ਸਾਰੇ ਬੈਠੇ ਆ। ਤੇ ਖਹਿਰਾ ਸਾਹਿਬ ਦੀ ਜੁਆਇਨਿੰਗ ਆ ਸੜਕ ਦੇ ਪਰਲੇ ਪਾਸੇ ਹੈਲੀਪੈਡ ਹੈ, ਉੱਥੇ ਐਂ ਕਰਕੇ ਕਹਾ ਚੱਲ ਵੀ ਸਤਿ ਸ਼੍ਰੀ ਅਕਾਲ। ਉੱਥੇ ਕੀ ਪਤਾ ਲੱਗਦਾ, ਉਸ ਖੂਹ ਚੋਂ ਲਾਸ਼ਾਂ ਨਹੀਂ ਹੁੰਦੀਆਂ, ਬਹੁਤ ਵੱਡਾ ਵੱਡਾ ਖੂਹ ਹੈ ਜੀ ਉਸ, ਉੱਥੇ ਨਹੀਂ ਪਤਾ ਲੱਗਦਾ, ਮੇਲੇ 'ਚ ਮਰੂਦਾਂ ਨੂੰ ਕੋਈ ਨਹੀਂ ਪੁੱਛਦਾ ਉੱਥੇ।
ਸਾਰਿਆਂ ਨੂੰ ਪਤਾ ਹੈ ਕਿ ਪਾਰਟੀ ਨੇ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ। ਇੱਕ ਸਧਾਰਨ ਸਟੂਡੈਂਟ ਸੀ ਉਹ ਆਉਂਦਾ ਹੋਇਆ, ਉਹਨੂੰ ਹਰ ਵਾਰ, ਇੱਕ ਵਾਰ ਨਹੀਂ, ਦੋ ਵਾਰ ਨਹੀਂ, ਕਈ ਵਾਰ ਤਿੰਨ ਚਾਰ ਵਾਰ ਉਹਨੂੰ ਮਾਣ ਸਤਿਕਾਰ ਕੀਤਾ। ਬਹੁਤ ਸਾਰੇ ਲੋਕ ਮੰਗਦੇ ਆ, ਟਿਕਟ ਮੰਗਣਾ ਹੱਕ ਹੈ, ਲੇਕਿਨ ਜੇ ਉਸ ਤੋਂ ਬਾਅਦ ਕਿਸੇ ਦਾ ਫੈਸਲਾ ਹਾਈ ਕਮਾਂਡ, ਜਿਹੜੀ ਲੋਕ ਸਭਾ ਹੈ, ਲੋਕ ਸਭਾ ਹਾਈ ਕਮਾਂਡ ਨੇ ਆਪਣੀ ਪਾਰਟੀ ਸਮਝ ਕੇ ਚੁਣਨੀ ਹੁੰਦੀ ਹੈ, ਉਹ ਜਿਹਨੂੰ ਚੁਣ ਲੈਂਦੇ ਨੇ ਉੱਥੇ ਜ਼ਿਆਦਾ ਉਹਨਾਂ ਦੀ ਚੱਲਦੀ ਹੁੰਦੀ ਹੈ। ਉਸ ਤੋਂ ਬਾਅਦ ਇੱਕ ਟਿਕਟ ਪਿੱਛੇ ਰੁੱਸਣਾ ਜਾਂ ਮੈਨੂੰ ਨਹੀਂ ਪਤਾ ਕੀ ਕਾਰਨ ਹੈ, ਲੇਕਿਨ ਉਹਨਾਂ ਨੇ ਜਦ ਬੋਲਦੇ ਨੇ ਕਿਹਾ ਸੀਗਾ, ਮੈਂ ਜਿਵੇਂ ਸਪੀਚ ਵੀ ਕਿਹਾ ਕਿ ਮੈਂ ਕਾਂਗਰਸ ਪਾਰਟੀ 'ਚ ਆ, ਉਹਨਾਂ ਦੀ ਪਿਤਨ ਪਤਨੀ ਨੇ ਵੀ, ਸਾਡੀ ਬੀਬੀ ਹੈ, ਬੱਚੀ ਹੈ, ਨਾਰੇ ਲਾਏ, ਖਹਿਰਾ ਜੀ ਦੇ ਲਾਏ, ਪਾਰਟੀ ਦੇ ਲਾਏ, ਇਹ ਵਿਸ਼ਵਾਸ ਦਵਾਇਆ ਲੋਕਾਂ ਨੂੰ। ਔਰ ਸੈਕੰਡ ਟਾਈਮ ਵੀ ਜਿਵੇਂ ਦੱਸਿਆ ਖਹਿਰਾ ਜੀ ਨੇ ਆਪਣਾ ਕਿ ਦੂਜੀ ਵਾਰ ਵੀ ਕਿਹਾ ਮੈਂ ਮਦਦ ਕਰੂੰਗਾ ਆ ਕੇ। ਜਿਹੜਾ ਬੰਦਾ ਕਹਿ ਕੇ ਪਬਲਿਕ ਦੇ ਵਿੱਚ ਫੇਰ ਉਸ ਤੋਂ ਬਾਅਦ ਬਦਲਦਾ ਤਾਂ ਲੋਕ ਉਹਦੇ ਤੇ ਇਤਬਾਰ ਨਹੀਂ ਕਰਦੇ। ਸਾਨੂੰ ਨਹੀਂ ਪਤਾ ਕਿ ਹੁਣ ਟਿਕਟ ਮਿਲ ਗਈ ਦੂਜੇ ਪਾਸੇ ਜਾ ਕੇ, ਜਿਹੜੀ ਪਾਰਟੀ 'ਚ ਗਏ ਨੇ ਉਹਨਾਂ ਤਾਂ ਦੇ ਕੰਮ ਕਰਨ ਵਾਲਿਆਂ ਨੂੰ ਕਦੇ ਟਿਕਟਾਂ ਨਹੀਂ ਦਿੱਤੀਆਂ। ਇਸ ਕਰਕੇ ਮੰਦਭਾਗਾ ਹੈ। ਮੈਂ ਇਹ ਤੋਂ ਵੱਧ ਕੁਝ ਨਹੀਂ ਕਹਿਣਾ ਚਾਹੁੰਦੀ, ਆਪਣੇ ਕੈਰੀਅਰ ਤੇ ਆਪ ਸਵਾਲ ਖੜਾ ਕੀਤਾ।
ਹਰਮਿੰਦਰ ਜੀ, ਜੇ ਆਉਣ ਆਉਣ ਵਾਲੇ ਸਮੇਂ ਦੇ ਵਿੱਚ ਟਿਕਟ ਬਦਲੀ ਜਾਂਦੀ ਹੈ ਜਾਂ ਦਲਬੀਰ ਸਿੰਘ ਗੋਲਡੀ ਨੂੰ ਦਿੱਤੀ ਜਾਂਦੀ ਹੈ ਤਾਂ ਇੱਕ ਲੜਾਈ ਤਾਂ ਵੱਖਰੀ ਤਰੀਕੇ ਦੀ ਹੋ ਜਾਏਗੀ ਕਾਂਗਰਸ ਦੇ ਸਾਹਮਣੇ।
ਜੋ ਮਰਜ਼ੀ ਹੋ ਜਾਵੇ, ਕਾਂਗਰਸ ਪਾਰਟੀ ਸਾਡੀ ਜਿਹੜੀ ਹੈਗੀ ਆ ਉਹ ਥੰਮ ਵਾਂਗੂ ਇਕਜੁੱਟ ਖੜੀ ਹੈ। ਕੌਣ ਆਉਂਦਾ, ਕੌਣ ਜਾਂਦਾ, ਸਾਨੂੰ ਤਾਂ ਨਜ਼ਰ ਦੇ ਵਿੱਚ ਇੱਕੋ ਹੀ ਚੀਜ਼ ਹੈਗੀ ਹੈ, ਸਾਰੇ ਹੈ।
ਪਰ ਲਹਿਰਾ ਗਾਗਾ ਦੇ ਕਈ ਆਗੂਆਂ ਨੇ, ਜਿਵੇਂ ਦੂਜੇ ਦੋ ਪ੍ਰੋਗਰਾਮ ਰੱਖੇ ਗਏ ਸੀ, ਤੁਸੀਂ ਰੱਖਿਆ ਸੀਗਾ, ਉਧਰ ਦੂਜੇ ਪਾਸੇ ਰੱਖਿਆ ਗਿਆ ਸੀ, ਦਲਬੀਰ ਸਿੰਘ ਗੋਲਡੀ ਪਹੁੰਚੇ ਸੀਗੇ। ਕਿਵੇਂ ਦੇਖਦੇ ਹੋ ਕਿ ਉਹ ਵੀ ਆਖਰ ਨਾਲ ਜਾਣ?
ਇਹਦੇ ਵਿੱਚ ਕੀ ਗੱਲ ਹੈ? ਕੋਈ ਗੱਲ ਨਹੀਂ, ਸਾਡੇ ਬੱਚੇ ਅੱਜ ਕਿਤੇ ਵੀ ਰੱਖ ਲੈਣ, ਅੱਜ ਵੀ ਰੱਖਿਆ ਹੋਇਆ ਸੀਗਾ, ਲੇਕਿਨ ਉਸ ਥਾਂ ਤੇ ਕਿਉਂਕਿ ਟਾਈਮ ਦਾ ਦੱਸਿਆ ਨਹੀਂ ਸੀਗਾ ਪਹਿਲਾਂ, ਪ੍ਰੋਗਰਾਮ ਦੀ ਅਪਰੂਵਲ ਨਹੀਂ ਸੀ ਹੋਈ, ਨਹੀਂ ਜਾਇਆ ਗਿਆ, ਤੇ ਤਾਂ ਹੀ ਇਹਨਾਂ ਨੇ ਆਪਣੇ ਵੱਲੋਂ ਗੋਲਡੀ ਨੂੰ ਭੇਜਿਆ। ਪ੍ਰਧਾਨ ਹੈ ਬਈ ਜ਼ਿਲ੍ਹੇ ਦਾ, ਸਾਰਿਆਂ ਦੀ ਨੁਮਾਇੰਦਗੀ ਲਵਾ। ਇਹ ਕੋਈ ਗੱਲ ਨਹੀਂ, ਇਹ ਮਾੜੀ ਮੋਟੀਆਂ ਗੱਲਾਂ ਹੁੰਦੀਆਂ ਪਰਿਵਾਰ ਦੀਆਂ। ਸਾਡੇ ਬੱਚੇ ਆ ਸਾਰੇ ਸਾਰੇ। ਇਸ ਵਕਤ ਇਹ ਨਹੀਂ ਤੇਰੇ ਮੇਰੇ ਕਰਕੇ ਵਾਲਾ ਵਕਤ ਨਹੀਂ ਹੈ। ਇਸ ਵਕਤ ਤਾਂ ਇਹ ਹੈ ਕਿ ਤੁਸੀਂ ਕਿਹੜਾ ਬੰਦਾ ਚੁਣ ਕੇ ਭੇਜਦੇ ਹੋ। ਇੱਕ ਪਾਸੇ ਜੇ ਆਪਾਂ ਦੇਖੀਏ ਪਿੱਤਲ ਦੀਆਂ ਗੋਲੀਆਂ ਪਈਆਂ ਤੇ ਇੱਕ ਪਾਸੇ ਸੋਨਾ ਤੇ ਹੀਰਾ ਪਿਆ। ਇਸ ਕਰਕੇ ਸਾਨੂੰ ਅੱਜ ਬਚਾਉਣ ਵਾਸਤੇ ਲੋਕ ਜਾਨ ਦੀ ਤਲੀ ਧਰੀ ਤੇ ਫਿਰਦੇ ਆ। ਸਾਰੇ ਵਰਗ ਔਖੇ ਨੇ, ਸਾਰੇ ਲੋਕ ਔਖੇ ਨੇ। ਅੱਜ ਉਹਨਾਂ ਦੀ ਆਵਾਜ਼ ਜਾ ਕੇ ਉੱਥੇ ਗੂੰਜੇ ਦਿੱਲੀ ਦੇ ਵਿੱਚ, ਸਾਨੂੰ ਉਹ ਬੰਦਾ ਚਾਹੀਦਾ ਜਿਹੜਾ ਜਾਨ ਦੀ ਬਾਜੀ ਲਾ ਕੇ ਲੜੇ। ਇਹ ਸਾਹਮਣੇ ਮੈਨੂੰ ਕਹਿਣ ਦੀ ਲੋੜ ਨਹੀਂ, ਸਾਰੇ ਪੰਜਾਬ ਨੇ ਦੇਖਿਆ ਸੁਖਪਾਲ ਖਹਿਰਾ ਪਬਲਿਕ ਮੁੱਦਿਆਂ ਤੇ, ਲੋਕ ਦੇ ਮੁੱਦਿਆਂ ਤੇ ਜਾਨ ਦੀ ਬਾਜੀ ਲਾ ਕੇ ਲੜਿਆ, ਤੇ ਇਸ ਕਰਕੇ ਲੋਕ ਆਪੋ ਤੌਰ ਤੇ ਉੱਠ ਕੇ ਤੁਰੇ ਪਏ ਆ ਜਿਤਾਉਣ ਵਾਸਤੇ। ਸ਼ਾਨਦਾਰ ਜਿੱਤ ਹੋਣੀ ਹੈ।
ਅਰਬੀ ਘੋੜਿਆਂ ਦੀ ਗਿਣਤੀ ਵੱਧ ਰਹੀ ਹੈ, ਦੇਸੀ ਖੱਚਰਾਂ ਦੀ ਗਿਣਤੀ ਘਟ ਰਹੀ ਹੈ। ਜਿਹੜਾ ਚੰਗਾ ਸਮਾਨ ਹੈ ਉਹ ਸਾਡੇ ਕੋਲ, ਫੁਟਕਲ ਮਾਲ ਬਾਹਰ ਜਾ ਰਿਹਾ। ਜਿਹੜੇ ਬੰਦੇ ਆਈਡੀਓਲੋਜੀ ਨਾਲ ਕਮਿਟਡ ਨਹੀਂ ਨੇ, ਜਿਨ੍ਹਾਂ ਦੀ ਆਈਡੀਓਲੋਜੀ ਹੈ ਕਿ ਸਿਕਿਉਰਿਟੀ ਰੱਖਣੀ, ਜਿਨ੍ਹਾਂ ਨੇ ਆਪਣੀ ਜ਼ਮੀਰ ਵੇਚੀ ਹੈ। ਮੈਂ ਤੁਸੀਂ ਬਿੱਟੂ ਨਾਲ ਹੀ ਗੱਲ ਕਰ ਲਈ ਹੈ, ਸਰਦਾਰ ਮਹਿਰੂਮ ਸਾਹਿਬ ਬੇਅੰਤ ਸਿੰਘ ਦਾ ਪੋਤਰਾ ਹੋਏ। ਸਾਹਿਬ ਬੇਅੰਤ ਸਿੰਘ ਜੀ ਦੇ ਦਾਨ ਤੋਂ ਬਾਅਦ ਇਹਨਾਂ ਦੀ ਦਾਦੀ ਜੀ ਨੂੰ ਕਾਂਗਰਸ ਨੇ ਪਾਰਲੀਮੈਂਟ ਦੀ ਟਿਕਟ ਲੁਧਿਆਣੇ ਤੋਂ ਦਿੱਤੀ। ਇਹਨਾਂ ਦੇ ਸੱਕੇ ਤਾਇਆ ਜੀ ਨੂੰ ਕੈਬਨਿਟ 'ਚ ਮੰਤਰੀ ਰੱਖਿਆ। ਇਹਨਾਂ ਦੀ ਭੂਆ ਨੂੰ ਕੈਬਨਿਟ ਦੇ ਵਿੱਚ ਮੰਤਰੀ ਰੱਖਿਆ। ਇਹਨਾਂ ਦੇ ਚਚੇਰੇ ਭਰਾਉ ਨੂੰ ਭਰਾ ਨੂੰ ਸਾ ਗੁਰਕੀਰਤ ਸਿੰਘ ਹੁਣ ਵੀ ਮਿਨਿਸਟਰ ਰੱਖਿਆ। ਤਿੰਨ ਟਰਮਾਂ ਇਸ ਨਿਖੇਧ ਐਮਪੀ ਨੂੰ ਮੌਕਾ ਦਿੱਤਾ ਸਾਹਿਬ ਬੇਅੰਤ ਸਿੰਘ ਦੇ ਘਰ। ਇਹਦੇ ਛੋਟੇ ਭਰਾ ਨੂੰ ਡੀਐਸਪੀ ਭਰਤੀ ਕੀਤਾ। ਹੁਣ ਇਸ ਤੋਂ ਵੱਧ ਦੱਸ ਦੋ ਹੋਰ ਕਾਂਗਰਸ ਇਹਨਾਂ ਵਾਸਤੇ ਕੀ ਕਰ ਸਕਦੀ ਹੈ? ਜੇ ਇਸ ਕਿਸਮ ਦੇ ਗਦਾਰ ਜਿਹੜੇ ਨੇ ਆਪਣੀ ਮਾਂ ਦੀ ਪਿੱਠ ਛੁਰਾ ਮਾਰ ਕੇ ਜਾਂਦੇ ਨੇ, ਤਾਂ ਮੈਂ ਸਮਝਦਾ ਇਹੋ ਜਿਹਾ ਗੰਦ ਕਾਂਗਰਸ ਚੋਂ ਜਿਹੜਾ ਨਿਕਲ ਰਿਹਾ, ਜਿਨ੍ਹਾਂ ਦੀ ਕਮਿਟਮੈਂਟ ਨਿਰੀ ਤਾਕਤ ਦੇ ਨਾਲ, ਜਿਨ੍ਹਾਂ ਦੀ ਕਮਿਟਮੈਂਟ ਮੈਂ ਅਕਸਰ ਸੁਣਨਾ ਮੇਰੀ ਸੀਟ ਖੋਹ ਲਈ, ਉਹ ਸੀਟ ਤੇ ਜਮਾਤਾਂ ਦੀ ਹੁੰਦੀ, ਪਾਰਟੀਆਂ ਦੀ ਹੁੰਦੀ ਹੈ। ਇਹ ਤੁਹਾਡੀ ਕੋਈ ਜੱਦੀ ਜਾਇਦਾਦ ਥੋੜਾ। ਤੁਸੀਂ ਕਹਿੰਦੇ ਮੇਰੀ ਸੀਟ ਖੋਹ ਲਈ, ਫਿਰ ਇਹ ਤੇ ਕਾਂਗਰਸ ਨੇ ਫੈਸਲਾ ਕਰਨਾ। ਤੋ ਇਸ ਗੱਲ ਕਾਰਨ ਜਿਨ੍ਹਾਂ ਦੀ ਆਈਡੀਓਲੋਜੀ ਦੇਸ਼ ਨੂੰ ਬਚਾਉਣ ਦੀ, ਜਿਨ੍ਹਾਂ ਦੀ ਆਈਡੀਓਲੋਜੀ ਪੰਜਾਬ ਪਿੱਛੇ ਲੜਾਈ ਲੜਨ ਦੀ, ਉਹ ਤੇ ਰਹਿਣਗੇ ਕਾਂਗਰਸ। ਜਿਨ੍ਹਾਂ ਨੇ ਸੌਦੇ ਕਰਨੇ ਨੇ, ਤੇ ਮੈਂ ਤੁਹਾਨੂੰ ਇੱਥੇ ਹੀ ਸਵਾਲ ਪੁੱਛਣਾ ਚਾਹੁੰਦਾ, ਦਲਵੀਰ ਸਿੰਘ ਗੋਲਡੀ ਇੱਕ ਨੌਜਵਾਨ ਹੈ, ਯੂਨੀਵਰਸਿਟੀ 'ਚ ਉੱਠਿਆ, ਕੋਈ ਪੋਲੀਟੀਕਲ ਬੈਕਗ੍ਰਾਉਂਡ ਨਹੀਂ ਸੀ। ਕਾਂਗਰਸ ਨੇ ਦੋ ਵਾਰ ਉਹਨੂੰ ਐਮਐਲਏ ਦੀ ਟਿਕਟ ਦਿੱਤੀ, ਐਮਐਲਏ ਬਣਾਇਆ। ਕੀ ਇਹ ਕਾਂਗਰਸ ਦਾ ਕਸੂਰ ਹੈ ਜੀ? ਐਤਕੀ ਜੇ ਐਮਪੀ ਦੀ ਸੀਟ ਨਹੀਂ ਦਿੱਤੀ, ਇਹ ਕਾਂਗਰਸ ਦਾ ਫੈਸਲਾ ਸੀ ਕਿ bhagwant mann ਦੇ ਖਿਲਾਫ ਇਸ ਕਿਸਮ ਦਾ ਕੈਂਡੀਡੇਟ ਉਤਾਰੋ ਸੋ that Punjab 'ਚ ਇੱਕ ਮੈਸੇਜ ਆਏ ਕਿ ਕਾਂਗਰਸ ਸੀਰੀਅਸ ਹੈ ਆਪ ਨਾਲ ਲੜਾਈ ਲੜਨ ਵਾਸਤੇ। ਦਸ ਦਿਨ ਲਗਾਤਾਰ ਦਲਵੀਰ ਗੋਲਡੀ ਸਾਹਿਬ ਕਾਂਗਰਸ ਦੀ ਕੰਪੇਨ ਦੇ ਵਿੱਚ, ਆਗਾਜ਼ ਵੀ ਸਾ ਸੁਖਪਾਲ ਸਿੰਘ ਖਹਿਰੇ ਦੀ ਕੰਪੇਨ ਦਾ ਗੋਲਡੀ ਸਾਹਿਬ ਦੇ ਘਰੋਂ ਹੋਇਆ। ਦਸ ਦਿਨ ਪੂਰਾ ਚੱਲਣ ਤੋਂ ਬਾਅਦ ਹੁਣ ਇੱਕੋ ਦਮ ਕਿਹੜਾ ਨਵਾਂ ਰਸਤਾ ਲੱਭਾ ਜੀ? ਰਸਤਾ ਇਹ ਹੈ, ਭਗਵੰਤ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਸਰਕਾਰਾਂ ਦੇ ਵਿੱਚ ਦੇਣ ਨੂੰ ਬੜਾ ਕੁਝ ਹੁੰਦਾ। ਜਿਹੜੇ ਲੋਕ ਦਿਆਨਤਦਾਰ ਨੇ, ਕਿਸੇ ਆਈਡੀਓਲੋਜੀ ਤੇ ਖਲੋਤੇ ਨੇ, ਉਹ ਕਦੀ ਸੌਦੇ ਨਹੀਂ ਕਰਦੇ। ਕਮਜ਼ੋਰ ਬੰਦੇ ਮੌਕੇ ਸਿਰ ਸੌਦੇ ਕਰਦੇ ਨੇ। ਇਹ ਵੀ ਸੌਦਾ ਤੁਹਾਡੇ ਸਾਹਮਣੇ ਬਾਹਰ ਆ ਜਾਣਾ। ਜੋ ਮੈਨੂੰ ਪਤਾ ਲੱਗਾ, ਇਹਨੂੰ ਇਹ ਆਫਰ ਕੀਤੀ ਗਈ ਹੈ ਕਿ ਤੂੰ ਮੀਤ ਹੇਅਰ ਦੀ ਮਦਦ ਕਰ, ਇਹ ਜਿੱਤ ਜਾਏਗਾ ਤੇ ਤੈਨੂੰ ਬਰਨਾਲੇ ਤੋਂ ਇਹਦੀ ਜਗ੍ਹਾ ਤੇ ਐਮਐਲਏ ਖੜਾ ਕਰਾਂਗੇ, ਤੈਨੂੰ ਸਪੋਰਟਸ ਮਿਨਿਸਟਰ ਬਣਾਵਾਂਗੇ। ਇਹ ਵੀ ਗੱਲ ਤੁਹਾਡੇ ਸਾਹਮਣੇ ਨੰਗੀ ਹੋ ਕੇ ਬਾਹਰ ਆ ਜਾਏਗੀ। ਅਜੇ ਤੇ ਇਹ ਗੱਲ ਕਹਿ ਰਿਹਾ ਕਿ ਮੈਂ ਜੇ ਪਾਰਟੀ ਛੱਡੀਏ, ਜੇ ਜਾਣਾ ਕਿਤੇ ਨਹੀਂ, ਜੇ ਜਾਣਾ ਹੀ ਕਿਤੇ ਨਹੀਂ ਸੀ ਤੇ ਪਾਰਟੀ ਕਿਹੜੀ ਗੱਲੋਂ ਛੱਡੀ? ਪਾਰਟੀ ਦਾ ਕਸੂਰ ਦੱਸੋ ਕੀ ਹੈ ਜੀ? ਤੋ ਆ ਬਾਕੀਆਂ ਦਾ ਵੀ ਤੁਸੀਂ ਨਾਂ ਲਿਆ, ਤੁਸੀਂ ਕੈਪਟਨ ਦੀ ਗੱਲ ਕਰੀ ਜਾਂਦੇ ਹੋ, ਜਿਹਨੂੰ ਦਸ ਦਸ ਸਾਲ ਲਗਾਤਾਰ ਮੁੱਖ ਮੰਤਰੀ ਰੱਖਿਆ ਹੋਇਆ। ਤੇ ਪ੍ਰਨੀਤ ਕੌਰ ਜੀ, ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਮੈਂ ਬੜੀ ਉਹਨਾਂ ਦੀ ਇੱਜ਼ਤ ਕਰਨਾ, ਮਾਣ ਕਰਨਾ, ਮੇਰੇ ਨਾਲ ਰਹੇ, ਮੇਰੇ ਕੁਲੀਗ ਰਹੇ ਨੇ। ਆਓ ਗਾਂਧੀ ਸਾਹਿਬ ਆ
ਉਹਨਾਂ ਨੂੰ ਕੁੰਡਾ ਵੀ ਨਹੀਂ ਖੜਕ ਰਿਹਾ ਜੀ ਕੈਪਟਨ ਦਾ।
ਜੀ, ਫਿਰ ਕਰਦੇ।